ਭੈਣ ਦੀ ਸੀਗੀ। ਕਰੋ ਚੈੱਕ ਵੀਡੀਓ, ਕਰੋ ਚੈੱਕ।
ਕਾਲੇ ਨੂੰ ਲਵਾ ਗਈ ਸਾਡੇ ਗੋਡੇ ਸੋਣੀਏ, ਸੁਬਾ ਉੱਠ ਖਾਈਦੇ ਆ ਡੋਡੇ ਸੋਣੀਏ। ਜਾਂ ਫਿਰ ਯਾਰੋ ਕੋਈ ਸਕੀਮ ਲਾਈ ਦੀ, ਕਿਸੇ ਕੋਲੋਂ ਫੜ ਥੋੜੀ ਫੀਮ ਖਾਈ ਦੀ।
ਕਰ ਲਈ ਚੈੱਕ ਵੀਡੀਓ, ਸੁਬਾ ਉੱਠ ਖਾਈ ਦੀ ਆ ਡੋਡੇ ਸੋਣੀਏ। ਕਰੋ ਚੈੱਕ ਇਹਦੀ ਵੀਡੀਓ, ਜੱਸ ਰਿਪਲਾਈ ਕਰ ਰਿਹਾ, ਰੋਸਟ ਕਰ ਰਿਹਾ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਓ, ਠੀਕ ਹੈ? ਉਹ ਤੱਕ ਫਿਰ ਮਿਲਦੇ, ਪਹਿਲਾਂ ਰੋਸਟ ਹੀ ਚੈੱਕ ਕਰੋ, ਕਰੋ ਚੈੱਕ।
ਤੂੰ ਲਵਾ ਗਈ ਤੂੰ ਗੋਡੇ ਸੋਹਣੀਏ, ਸੁਬਾਹ ਉੱਠ ਖਾਈ ਦੇ ਆ ਡੋਡੇ ਸੋਹਣੀਏ। ਬਾਪੂ ਉਧਰ ਪਾਣੀ ਦਾ ਗਲਾਸ ਮੰਗੇ, ਪੁੱਤ ਦੇ ਦੇ, ਮੇਰੇ ਦੁਖਦੇ ਆ ਗੋਡੇ ਸੋਹਣੀਏ। ਆਹ ਦੇਖ ਲੋ ਲੈ, ਉਹ ਪਹਿਲਾਂ ਪੂਰੀ ਜੰਮ ਤਾਂ ਲੈ। ਉਹ ਗੋਡੇ ਨਹੀਂ, ਡੋਡੇ ਨਹੀਂ, ਤੇਰੀ ਢੂਹੀ 'ਚ ਗੋਡੇ ਪੈਣਗੇ, ਤੈਨੂੰ ਦੱਸਾਂ ਗੱਲ ਮੈਂ। ਉਹ ਪੂਰੀ ਜੰਮ ਤਾਂ ਲੈ ਪਹਿਲਾਂ, ਧਰਤੀ 'ਚੋਂ ਤਾਂ ਨਿਕਲਿਆ। ਹਜੇ ਪਾਪਾ ਦਾ ਕਹਿਣਾ ਸਿੱਖ ਲੈ ਚੰਗੀ ਤਰ੍ਹਾਂ। ABC ਦਾ ਇੱਕ ਅੱਖਰ ਪੁੱਛ ਲਓ, ਉਹ ਨਹੀਂ ਪਤਾ ਹੋਣਾ ਵੀ ABC ਚ ਕਿੰਨੇ ਅੱਖਰ ਨੇ। ਇਹਨੇ ਖਾਣੇ ਆ ਸਵੇਰੇ ਉੱਠ ਕੇ ਡੋਡੇ, ਤੇਰੇ ਢੂਹੀ 'ਚ ਗੋਡੇ ਪੈਣ, ਮੈਂ ਤਾਂ ਕਹਿਣਾ ਤੈਨੂੰ। ਅੱਜ ਕੱਲ੍ਹ ਦੇ ਜਵਾਕ ਦੇਖ ਲੈ ਓਏ, ਅਸੀਂ ਸਵੇਰੇ ਉੱਠ ਕੇ ਘਰਦੇ ਕਹਿੰਦੇ ਤੁਹਾਡੇ ਪਿਆ ਬਦਾਮ ਭਿਉਂਤੇ ਪਏ ਨੇ ਪੁੱਤ, ਬਦਾਮ ਖਾ ਲੈ। ਤੇ ਅੱਜ ਕੱਲ੍ਹ ਦੇ ਜਵਾਕ ਕਹਿੰਦੇ ਸਵੇਰ ਉੱਠ ਖਾਈ ਦੇ ਆ ਡੋਡੇ ਸੋਹਣੀਏ। ਡੋਡੇ ਨਹੀਂ, ਤੁਹਾਡੀ ਢੂਹੀ 'ਚ ਗੋਡੇ ਪੈਣਗੇ।
ਹਾਂਜੀ, ਕਰ ਲਿਆ ਚੈੱਕ। ਤੇ ਚੈਨਲ ਤੇ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਇੰਸਟਾ ਦੇਖ ਰਹੇ, ਇੰਸਟਾ ਨੂੰ ਫੋਲੋ ਕਰ ਲਿਓ, ਜੇ ਫੇਸਬੁੱਕ ਤੇ ਫੇਸਬੁੱਕ ਪੇਜ ਨੂੰ ਲਾਈਕ ਕਰ ਲਿਓ, ਠੀਕ ਹੈ? ਤੁਹਾਡਾ ਵੀਰ ਇੱਦਾਂ ਦੀ ਵੀਡੀਓ ਆਪਣੇ YouTube channel ਤੇ ਅਪਲੋਡ ਕਰਦਾ ਰਹਿੰਦਾ, ਆਪਣਾ ਨਹੀਂ ਤੁਹਾਡੇ ਚੈਨਲ ਸਮਝੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ 'ਚ ਵਿਚਾਰ ਤੁਸੀਂ ਕਿੱਦਾਂ ਦੀ ਲੱਗੀ। ਬਾਕੀ ਆਪਾਂ ਇੱਦਾਂ ਦੀ ਵੀਡੀਓ ਅਪਲੋਡ ਕਰ ਦੇਣਾ। ਸਾਨੂੰ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਮਿਲਦੇ ਇੱਕ ਨੈਕਸਟ ਵੀਡੀਓ ਤੇ।